ਸਥਾਨਕ ਕੂਕਾ ਸਮਾਰਕ ਵਿਖੇ ਅੱਜ ਦੂਰ ਨੇੜਿਓਂ ਆਏ ਸ਼ਰਧਾਲੂਆਂ ਨੇ ਸ਼ਰਧਾ ਦੇ ਫੁੱਲ ਭੇਂਟ ਕੀਤੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਵੱਡਾ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਦੂਰ ਦੁਰਾਡਿਓਂ ਸੰਗਤਾਂ ਨੇ ਆ ਕੇ ਸ਼ਰਧਾ ਦੇ ਫੁੱਲ ਸ਼ਹੀਦਾਂ ਨੂੰ ਭੇਂਟ ਕੀਤੇ। ਇਸ ਮੌਕੇ ਬੁਲਾਰਿਆਂ ਨੇ ਕਿਹਾ ਕਿ ਕੂਕਿਆਂ ਦੀ ਕੁਰਬਾਨੀ ਨੂੰ ਕਿਸੇ ਵੀ ਸੂਰਤ ਵਿੱਚ ਭੁਲਾਇਆ ਨਹੀਂ ਜਾ ਸਕਦਾ। ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਕੂਕਿਆਂ ਦਾ ਵੱਡਾ ਯੋਗਦਾਨ ਹੈ, ਜਿਸ ਲਈ ਇਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ।
ਦੋ ਸੌ ਅੱਠਵੇਂ ਨਾਮਧਾਰੀ ਸ਼ਹੀਦੀ ਸਮਾਗਮ ਨੂੰ ਲੈ ਕੇ, ਜਿਸ ਨੂੰ ਲੈ ਕੇ ਹਲਕਾ ਵਿਧਾਇਕ ਅਮਰਗੜ੍ਹ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਜੀ ਨੇ ਸ਼ਮੂਲੀਅਤ ਕੀਤੀ ਹੈ, ਤੇ ਕਿੰਨਾ ਕੁ ਚੰਗਾ ਲੱਗ ਰਿਹਾ ਉਹਨਾਂ ਨੂੰ ਜੀ, ਜਸਵੰਤ ਸਿੰਘ ਜੀ?
ਅਸੀਂ ਤਾਂ ਉਹਨਾਂ ਸ਼ਹੀਦਾਂ ਨੂੰ ਨਮਸਕਾਰ ਕਰਨ ਆਏ ਹਾਂ ਜਿਹੜੇ ਕਿ ਹੱਕ ਸੱਚ ਦੇ ਲਈ ਲੜਾਈ ਲੜਦੇ ਸੀ। ਸਤਿਗੁਰੂ ਬਾਬਾ ਰਾਮ ਸਿੰਘ ਜੀ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਸਭ ਤੋਂ ਪਹਿਲਾਂ ਆਜ਼ਾਦੀ ਦੀ ਜੰਗ ਸ਼ੁਰੂ ਕਰੀ ਆ। ਅੱਜ ਸਾਡਾ ਰੋਮ ਰੋਮ ਉਹਨਾਂ ਦੀ ਸ਼ਹਾਦਤ ਲਈ, ਉਹਨਾਂ ਦੇ ਕੀਤੇ ਕੰਮਾਂ ਦੇ ਲਈ ਸਦਾ ਰਿਣੀ ਰਹੇਗਾ। ਅਸੀਂ ਸਾਡੇ ਭਗਵੰਤ ਮਾਨ ਜੀ ਵੱਲੋਂ, ਸਾਡੀ ਪੂਰੀ ਸਰਕਾਰ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾਂਦੇ ਨੇ, ਇਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਅੰਗਰੇਜ਼ ਸਰਕਾਰ ਦੇ ਬਰਖਲਾਫ, ਜ਼ੁਲਮ ਦੇ ਬਰਖਲਾਫ ਝੰਡਾ ਚੁੱਕਿਆ।
ਹਾਂ ਜਸਵੰਤ ਸਾਹਿਬ, ਇਹ ਪਿਛਲੇ ਸਾਲਾਂ ਦੇ ਵਿੱਚੋਂ ਇਹ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਸ਼ਹੀਦੀ ਦਿਹਾੜਾ ਮਨਾ ਰਹੇ ਨੇ। ਇੱਥੇ ਸਾਰੀਆਂ ਪਾਰਟੀਆਂ ਦੇ ਤਕਰੀਬਨ ਮੁੱਖ ਮੰਤਰੀ ਆਉਂਦੇ ਰਹੇ ਨੇ, ਲੇਕਿਨ ਇਸ ਵਾਰ ਪਹਿਲੀ ਵਾਰੀ ਹੋਇਆ ਕਿ ਤੇਤੀ ਮਹੀਨੇ ਦੀ ਸਰਕਾਰ ਗੁਜ਼ਰ ਚੁੱਕੀ ਹੈ, ਲੰਘ ਚੁੱਕੀ ਹੈ, ਸਮਾਂ ਬੀਤ ਚੁੱਕਿਆ, ਲੇਕਿਨ ਮੁੱਖ ਮੰਤਰੀ ਸਾਹਿਬ ਅਜੇ ਇੱਥੇ ਤੱਕ ਨਹੀਂ ਆਏ।
ਨਹੀਂ, ਇੱਦਾਂ ਦੀ ਗੱਲ ਨਹੀਂ ਕੋਈ ਹੈਗੀ। ਇਸ ਵਾਰ ਸੀਐਮ ਸਾਹਿਬ ਦਿੱਲੀ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਬੜੀ ਡਿਊਟੀ ਲੱਗੀ ਵੀ ਹੈ। ਉਹ ਸਾਡੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਆਉਂਦੇ ਨੇ ਅਤੇ ਉਹਨਾਂ ਦੀ ਡਿਊਟੀ ਲੱਗੀ ਆ, ਪਿਛਲੇ ਸਾਲ ਵੀ ਉਹਨਾਂ ਦੀ ਲੱਗੀ ਹੋਈ ਸੀ। ਅਤੇ ਸਾਰੀਆਂ ਜੋ ਸਾਡੇ ਭਾਈਚਾਰੇ ਨਾਲ, ਜੋ ਸਾਡੇ ਸਮਾਜ ਦੇ ਲਈ ਜ਼ਿੰਮੇਵਾਰੀ, ਉਹ ਸਰਕਾਰ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਆ। ਅਸੀਂ ਸਦਾ ਹੀ ਇਹਨਾਂ ਦੇ ਹਰ ਕੰਮ ਦੇ ਵਿੱਚ ਸਹਾਇਤਾ।
ਅੱਛਾ, ਮਲੇਰਕੋਟਲਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਇਸ ਨੂੰ ਲੈ ਕੇ, ਜੋ ਹਾਲਾ ਨਾਰਾ ਦੀ ਧਰਤੀ ਆ, ਆਪਸੀ ਭਾਈਚਾਰਕ ਸਾਂਝ ਦੀ ਮਿਸਾਲ ਪੈਦਾ ਕਰਦੀ ਹੈ?
ਮਲੇਰਕੋਟਲੇ ਇਕੱਲੇ ਲਈ ਨਹੀਂ, ਸਾਰੇ ਜਿੰਨੀ ਵੀ ਕੁੱਲ ਦੁਨੀਆ ਵਸਦੀ ਆ, ਸਰਬੱਤ ਦੇ ਭਲੇ ਦਾ ਗੁਰੂ ਨਾਨਕ ਦੇਵ ਦਾ ਇਹੀ ਸੰਦੇਸ਼ ਆ। ਇਹ ਧਰਤੀ ਆ ਜਿੱਥੇ ਕਿ ਹਮੇਸ਼ਾ ਹੀ ਹੱਕ ਸੱਚ ਦੇ ਲਈ ਸ਼ੇਰ ਨਵਾਬ ਸ਼ੇਰ ਮੁਹੰਮਦ ਖਾਨ ਨੇ ਛੋਟੇ ਸਾਹਿਬਜ਼ਾਦੇ ਦੇ ਹੱਕ ਵਿੱਚ ਨਾਅਰਾ ਮਾਰਿਆ ਸੀ। ਸਾਰੇ ਹਿੰਦੁਸਤਾਨ ਦੇ ਖਾਤਰ ਸਤਿਗੁਰੂ ਰਾਮ ਸਿੰਘ ਜੀ ਨੇ ਆਜ਼ਾਦੀ ਦੀ ਜੰਗ ਇੱਥੋਂ ਹੀ ਪਹਿਲਾਂ ਸਟਾਰਟ ਆਰੰਭ ਕਰੀ ਆ। ਸਾਰੇ ਪੰਜਾਬ ਦੇ ਬਾਹਰਲੇ ਬਾਈ ਸੂਬੇ ਵੰਡੇ ਅਤੇ ਉਹ ਬੜੀ ਇੱਕ ਯੋਜਨਾਬੱਧ ਤਰੀਕੇ ਨਾਲ ਜੰਗ ਸਟਾਰਟ ਕੀਤੀ। ਜਦੋਂ ਸਾਰਾ ਭਾਰਤ ਸੁੱਤਾ ਪਿਆ ਸੀ, ਸਤਿਗੁਰੂ ਰਾਮ ਸਿੰਘ ਆਪਣੇ ਪੂਰਨ ਤੌਰ 'ਤੇ ਭਾਰਤ ਨੂੰ ਜਗਾ ਰਹੇ ਸੀ।
Thank you sir.
Sir, ਇੱਕ ਕੁਐਸਚਨ ਹੈ, ਅ, ਹੁਣ ਤੱਕ ਦੀ ਜੋ ਪਰਫਾਰਮੈਂਸ ਹੋਈ ਆਮ ਆਦਮੀ ਪਾਰਟੀ ਦੀ, ਕਿੰਨੇ ਕੁ ਸੈਟੀਸਫਾਈਡ ਹੋ ਤੁਸੀਂ? ਤੁਹਾਨੂੰ ਲੱਗਦਾ ਵੀ ਪੂਰੀ ਡਿਵੈਲਪਮੈਂਟ ਜੋ ਵੀ ਜਿਸ ਪੇਸ ਤੇ ਹੋਣਾ ਚਾਹੀਦਾ ਕੰਮ ਹੋ ਗਿਆ?
ਨਹੀਂ, ਦੇਖੋ, ਵਿਕਾਸ ਇੱਕ ਐਸੀ ਚੀਜ਼ ਹੁੰਦੀ ਹੈ, ਇਹ ਰਹਿੰਦੀ ਦੁਨੀਆ ਤੱਕ ਕਦੇ ਵੀ ਮੁੱਕਣਾ ਨਹੀਂ। ਇਸ ਕਰਕੇ ਜਿਹੜੇ ਅਸੀਂ ਕੰਮ ਕਰ ਰਹੇ ਹਾਂ, ਅਸੀਂ ਭਵਿੱਖ ਨੂੰ ਦੇਖ ਕੇ ਕੰਮ ਕਰਦੇ ਹਾਂ। ਅਸੀਂ ਗਰੀਬਾਂ ਲਈ ਕੰਮ ਕਰ ਰਹੇ ਹਾਂ। ਹਰ ਇੱਕ ਇਨਸਾਨ ਵਿਅਕਤੀ ਦਾ ਕਰੀਬ ਕਰੀਬ ਨੱਬੇ ਪਰਸੈਂਟ ਦਾ ਬਿਜਲੀ ਦਾ ਬਿੱਲ ਮਾਫ ਆ। ਮੇਰੇ ਮੱਤ 'ਚ ਕਰੀਬ ਪੰਜ ਹਜ਼ਾਰ ਰੁਪਈਆ ਪਰ ਮੰਥ ਪੈਨਸ਼ਨ ਵਰਗਾ ਕੰਮ ਆ। ਦੂਜਾ ਪਾਣੀਆਂ ਦੇ ਰੀਚਾਰਜ ਅਤੇ ਜਲ ਸਰੋਤ ਵਿਭਾਗ ਜਿਹੜਾ ਕਿ ਖੇਤਾਂ ਨੂੰ ਪਾਣੀ ਦੇ ਰਿਹਾ, ਵੀ ਪਾਣੀ ਉਹਦੇ ਨਾਲ ਡੂੰਘਾ ਹੋਣ ਤੋਂ ਵੀ ਬਚ ਰਿਹਾ। ਬੜੀਆਂ ਵੱਡੀਆਂ ਵੱਡੀਆਂ ਯੋਜਨਾਵਾਂ ਨੇ ਸਾਡੀ ਸਰਕਾਰ ਜੋ ਕਰ ਰਹੀ ਹੈ, ਅਤੇ ਤੁਹਾਨੂੰ ਨਾ ਇਹ ਭਵਿੱਖ ਦੀਆਂ ਯੋਜਨਾ ਨੇ। ਕਈ ਵਾਰ ਲੱਗਦਾ ਹੁੰਦਾ ਵੀ ਲਿਪਾ ਪੋਚੀ ਵਾਲੀ ਉਹ ਯੋਜਨਾ ਹੋਰ ਹੁੰਦੀ ਹੈ, ਭਵਿੱਖ ਲਈ ਹੋ ਰਿਹਾ। ਅਸੀਂ ਉਹਨਾਂ ਬੱਚਿਆਂ ਲਈ ਕੰਮ ਕਰ ਰਹੇ ਹਾਂ ਜਿਨ੍ਹਾਂ ਦਾ ਇਹ ਦੇਸ਼ ਆ, ਆਉਣ ਵਾਲਾ ਪੰਜਾਬ ਆ। ਅਸੀਂ ਆਉਣ ਵਾਲੀਆਂ ਨਸਲਾਂ ਲਈ ਕੰਮ ਕਰ ਰਹੇ ਹਾਂ।